ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਆ, उसको रुखसत तो किया था, उसको रुखसत तो किया था, मुझे मालूम ना था, सारा घर ले गया घर छोड़ के जाने वाला। ਕੀ ਹੁੰਦਾ ਹੈ ਕਿ ਕਈ ਵਾਰੀ ਸਾਨੂੰ ਅਹਿਮੀਅਤ ਹੀ ਨਹੀਂ ਹੁੰਦੀ, ਕਈ ਵਾਰੀ ਸਾਨੂੰ ਕਦਰ ਹੀ ਨਹੀਂ ਹੁੰਦੀ ਘਰ ਵਿੱਚ ਇਨਸਾਨਾਂ ਦੀ, ਤੇ ਜਦੋਂ ਉਹ ਸਾਡੇ ਤੋਂ ਦੂਰ ਜਾਂਦੇ ਆ ਤੇ ਫਿਰ ਅਹਿਸਾਸ ਹੁੰਦਾ ਹੈ ਕਿ ਹਾਏ ਹਾਏ ਕਿੰਨੀ ਅਹਿਮੀਅਤ ਸੀ। ਇਸ ਤੋਂ ਪਹਿਲਾਂ ਕਿ ਹੱਥ 'ਚੋਂ ਕੁਛ ਰਵੇ ਨਾ, ਇਸ ਤੋਂ ਪਹਿਲਾਂ ਕਿ ਸੋਟੀ ਖਾ ਕੇ ਤੁਰਨਾ ਪਵੇ, ਇਸ ਤੋਂ ਪਹਿਲਾਂ ਕਿ ਸਾਨੂੰ ਕਦਰ ਚੀਜ਼ ਗਵਾ ਕੇ ਲੱਭਣੀ ਪਵੇ, ਤਾਂ ਫਿਰ ਲੱਭਦੀ ਵੀ ਨਹੀਂ। ਕੁਝ ਚੀਜ਼ਾਂ ਨੇ ਲੱਭ ਜਾਂਦੀਆਂ ਤੇ ਕੁਝ ਚੀਜ਼ਾਂ ਲੱਭਦੀਆਂ ਨਹੀਂ। ਖਾਸ ਤੌਰ ਤੇ ਚੀਜ਼ਾਂ ਦੀ ਬਜਾਏ ਇਨਸਾਨਾਂ ਦੀ ਗੱਲ ਕਰੀਏ ਤਾਂ ਹਲਕੇ 'ਚ ਕਿਸੇ ਰਿਸ਼ਤੇ ਨੂੰ ਨਹੀਂ ਲੈਣਾ ਚਾਹੀਦਾ, ਹੈ ਨਾ। ਕਈ ਵਾਰੀ ਕੀ ਹੁੰਦਾ, ਜਿੱਦਾਂ ਅੱਜ ਕੱਲ੍ਹ ਇੱਕ ਬੜੀ ਚੱਲ ਰਹੀ ਹੈ ਕਿ ਹਰ ਕਿਸੇ ਨੂੰ ਆਪਣਾ ਫਰੈਂਡ ਸਰਕਲ ਅੱਛਾ ਲੱਗਦਾ, ਹੋਣਾ ਵੀ ਚਾਹੀਦਾ, ਕੋਈ ਨਹੀਂ। ਰਿਸ਼ਤਿਆਂ ਦੀ ਆਪਣੀ ਅਹਿਮੀਅਤ ਹੈ, ਦੋਸਤ ਮਿੱਤਰਾਂ ਦੀ ਆਪਣੀ ਅਹਿਮੀਅਤ ਹੈ, ਹਰ ਜਗ੍ਹਾ 'ਤੇ ਆਪਣਾ ਆਪਣਾ ਰਿਸ਼ਤਾ ਮਾਇਨੇ ਰੱਖਦਾ ਹੈ। ਕੁਦਰਤ ਤੇ ਤੌਰ 'ਤੇ ਹਰ ਕਿਸੇ ਨੂੰ ਹਰ ਤਰ੍ਹਾਂ ਦੀ ਜ਼ਿੰਦਗੀ ਜਿਉਣ ਦਾ ਹੱਕ ਹੈ। ਅਗਰ ਤੁਸੀਂ ਦੋ ਬੇੜੀਆਂ 'ਚ ਸਵਾਰ ਹੁੰਦੇ ਹੋ, ਅਗਰ ਤੁਸੀਂ ਜ਼ਿੰਦਗੀ 'ਚ ਕਦੇ ਦੋ ਬੇੜੀਆਂ 'ਚ ਸਵਾਰ ਹੁੰਦੇ ਹੋ, ਤਾਂ ਜਿੰਨੀ ਦੇਰ ਤੱਕ ਤੁਸੀਂ ਬੇੜੀ ਨੂੰ ਬੈਲੈਂਸ ਨਹੀਂ ਕਰ ਸਕਦੇ ਤਾਂ ਸਵਾਰ ਹੋਣ ਦਾ ਤੁਹਾਡਾ ਮਤਲਬ ਹੀ ਨਹੀਂ ਬਣਦਾ। ਕਿਉਂ ਨਹੀਂ ਮਤਲਬ ਬਣਦਾ? ਦੇਖੋ ਆਪਣੇ ਆਪ ਨੂੰ, ਪੁੱਛੋ ਆਪਣੇ ਆਪ ਨੂੰ, ਕੀ ਤੁਸੀਂ ਕਾਬਲ ਹੋ ਇਸ ਚੀਜ਼ ਦੇ ਕਿ ਦੋ ਬੇੜੀਆਂ ਨੂੰ ਬੈਲੈਂਸ ਕਰ ਸਕੋ? ਠੀਕ, ਹੁਣ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦੀ ਹਾਂ। ਆਮ ਤੌਰ 'ਤੇ ਅੱਜ ਕੱਲ੍ਹ ਤੁਸੀਂ ਬਹੁਤ ਚੀਜ਼ਾਂ ਸੁਣੀਆਂ, ਖਬਰਾਂ ਸੁਣੀਆਂ ਕਿ ਹਰ ਕੋਈ ਫਰੈਂਡ ਸਰਕਲ 'ਚ ਹੈ ਜਾਂ ਕਿੱਦਾਂ ਹੈ ਜਿੱਦਾਂ। ਆਪਾਂ ਨਹੀਂ ਕਿਸੇ ਨੂੰ ਮਾੜਾ ਕਹਿੰਦੇ, ਆਪਣਾ ਕਹਿਣ ਦਾ ਮਤਲਬ ਹੀ ਨਹੀਂ ਹੈ ਕਿਸੇ ਨੂੰ। ਜੋ ਜਿੱਦਾਂ ਦੇ ਜਿਸ ਦੇ ਸਟਾਰ ਆ, ਜੋ ਜਿਸ ਦੇ ਕਹਿੰਦੇ ਆ ਨਾ, ਕਿਸੇ ਨੇ ਕੁੰਡੀ 'ਚ ਜਿਹਦੇ ਲੂਣ ਪਾਉਣਾ ਹੈ ਤਾਂ ਜਿਹਦਾ ਜੋ ਲੈਣ ਦੇਣਾ ਉਹ ਆਪਣੀ ਜ਼ਿੰਦਗੀ 'ਚ ਹਰ ਕੋਈ ਕਰਦਾ ਹੈ ਪੂਰਾ। ਠੀਕ ਹੈ, ਇਹ ਕੁਦਰਤ ਮਿਲਾਉਂਦੀ ਹੈ, ਕੁਦਰਤ ਦੇ ਅਨੁਸਾਰ ਹੀ ਹਰ ਚੀਜ਼ ਹੁੰਦੀ ਹੈ। ਅਤੇ ਆਪਾਂ ਐਵੇਂ ਇੱਥੇ ਹਰ ਕਿਸੇ ਨੂੰ ਸਿੱਖਿਆ ਦਿੰਦੇ ਰਹੀਏ, ਕਿਉਂਕਿ ਸਿੱਖਿਆ ਦੇਣ ਦੇ ਨਾਲ ਕੁਝ ਨਹੀਂ ਹੋਣਾ, ਵਕਤ ਅਨੁਸਾਰ ਹਰ ਕਿਸੇ ਨੂੰ ਚੱਲਣਾ ਹੀ ਪੈਂਦਾ ਹੈ। ਅਤੇ ਕਈ ਵਾਰੀ ਨਾ ਚਾਹੁੰਦੇ ਹੋਏ ਵੀ ਕੁਝ ਨਾ ਕੁਝ ਉਲਝੇਵੇਂ ਤੁਹਾਡੇ ਗਲ ਪੈ ਜਾਂਦੇ ਆ, ਅਤੇ ਫਿਰ ਆਪਾਂ ਕਹਿੰਦੇ ਹਾਂ, ਅਗਲਾ ਕਹਿੰਦਾ ਦੱਸੋ ਭਾਈ ਮੈਂ ਇੱਥੇ ਇੱਥੇ ਗਲਤ ਹਾਂ, ਅਤੇ ਫਿਰ ਕੀ ਦੱਸੀਏ, ਕਿਉਂਕਿ ਦੁਨੀਆਂਦਾਰੀ ਮੁਤਾਬਕ ਵੀ ਉਹ ਚੀਜ਼ਾਂ ਦਾ ਜਵਾਬ ਤੁਹਾਡੇ ਕੋਲ ਨਹੀਂ ਹੁੰਦਾ, ਹੈ ਨਾ। ਤਾਂ ਗੱਲ ਇਹ ਆ ਕਿ ਕੁਦਰਤੀ ਤੌਰ 'ਤੇ ਉਲਝੇਵੇਂ, ਪਰੇਸ਼ਾਨੀਆਂ, ਜਾਂ ਆਪਾਂ ਕਹਿ ਦਈਏ ਕਿ ਕਿਸੇ ਤਰ੍ਹਾਂ ਦੀ ਤੁਹਾਡੇ 'ਤੇ ਪਿਆ ਹੋਇਆ ਕਿਸੇ ਰਿਸ਼ਤੇ ਦਾ ਬੋਝ ਹੀ ਲੈ ਲਓ ਤੁਸੀਂ, ਹੈ ਨਾ। ਜੇ ਤੁਸੀਂ ਉਸਨੂੰ ਬੈਲੈਂਸ ਨਹੀਂ ਕਰ ਸਕਦੇ, ਤੁਸੀਂ ਉਸ ਵਿੱਚ ਨਹੀਂ ਆ ਸਕਦੇ ਜਾਂ ਉਸਨੂੰ ਨਹੀਂ ਨਿਭਾ ਸਕਦੇ, ਤਾਂ ਹੱਥ ਜੋੜ ਕੇ ਮਾਫੀ ਮੰਗ ਕੇ ਪਿੱਛੇ ਹੋ ਜਾਣਾ ਬਹੁਤ ਵਧੀਆ ਹੈ, ਹੈ ਨਾ। ਹਾਂ, ਇਹ ਹੈ ਕਿ ਜੇ ਤੁਸੀਂ ਉਸਨੂੰ ਬੈਲੈਂਸ ਕਰ ਸਕਦੇ ਹੋ, ਮੈਂ ਇੱਕ ਗੱਲ ਜ਼ਰੂਰ ਕਹੂੰਗੀ, ਮੰਨ ਲਓ ਤੁਸੀਂ ਕਿਸੇ ਰਿਸ਼ਤੇ 'ਚ ਹੋ, ਮੰਨ ਲਓ ਤੁਹਾਡੇ ਕੋਈ ਫਰੈਂਡ ਸਰਕਲ ਹੈ, ਮੰਨ ਲਓ ਕਿਸੇ ਦੀ ਤੁਸੀਂ ਮਦਦ ਕਰ ਰਹੇ ਹੋ, ਠੀਕ, ਤਾਂ ਪਰ ਇਹ ਸੋਚੋ ਕਿ ਤੁਹਾਡੇ ਬੱਚਿਆਂ ਦਾ ਇਹਦੇ ਵਿੱਚ ਕੀ ਕਸੂਰ ਹੈ, ਤੁਹਾਡੀ ਵਾਈਫ ਦਾ ਇਹਦੇ ਵਿੱਚ ਕੀ ਕਸੂਰ ਹੈ, ਜਾਂ ਤੁਹਾਡੇ ਹਸਬੈਂਡ ਦਾ ਇਹਦੇ ਵਿੱਚ ਕੀ ਕਸੂਰ ਹੈ। ਤੁਹਾਡੀ ਚਾਹੇ ਉਹ ਪਲੱਸ ਪੁਆਇੰਟ ਹੈ, ਚਾਹੇ ਤੁਹਾਡਾ ਉਹ ਨੈਗੇਟਿਵ ਪੁਆਇੰਟ ਹੈ, ਇਸ ਦੀ ਸਜ਼ਾ ਤੁਹਾਡਾ ਪਰਿਵਾਰ ਕਿਉਂ ਭੁਗਤੇ? ਕੀ ਹੁੰਦਾ ਹੈ ਕਿ ਦੁਨੀਆਂਦਾਰੀ ਦੇ ਵਿੱਚ ਬੜੀ ਸੌਖਾ ਹੈ, ਬੜਾ ਹੀ ਸੌਖਾ ਹੈ ਦੂਜੇ 'ਤੇ ਉਂਗਲੀ ਚੱਕਣਾ, ਬੜਾ ਹੀ ਸੌਖਾ ਹੈ ਦੂਜੇ 'ਚ ਨੁਕਸ ਕੱਢਣਾ। ਕੀ ਹੋਇਆ, ਕਿਤੇ ਕੋਈ ਆਏ ਆਪਣੇ ਕੋਲ ਅਤੇ ਕਹਿ ਰਹੇ ਆ ਕਿ ਮੇਰੇ ਇੱਦਾਂ ਇੱਦਾਂ ਪ੍ਰੋਬਲਮ ਹੈ, ਅਤੇ ਅਸੀਂ ਜਾ ਕੇ ਉਸਨੂੰ ਮਾੜਾ ਚੰਗਾ ਕਿਹਾ, ਉਸਨੂੰ ਅਸੀਂ ਕਿਹਾ ਕਿ ਤੂੰ ਆਹ ਨਹੀਂ ਕਰਨਾ ਅਤੇ ਤੂੰ ਆਹ ਨਹੀਂ ਕਰਨਾ। ਉਸਨੂੰ ਕਹਿਣ ਦੀ ਬਜਾਏ ਅਸੀਂ ਇਸ ਨੂੰ ਕਿਉਂ ਨਹੀਂ ਕਿਹਾ ਜੋ ਸਾਡਾ ਹੈ?
ਇਸ ਨੂੰ ਕਿਉਂ ਨਹੀਂ ਕਿਹਾ ਜੋ ਸਾਡੇ ਘਰ ਦਾ ਮੈਂਬਰ ਹੈ, ਹੈ ਨਾ? ਜੇ ਜਿੱਦਾਂ ਕਿ ਮੰਨ ਲਓ ਤੁਹਾਨੂੰ ਇੱਕ ਐਗਜ਼ਾਮਪਲ ਦਿੰਦੇ ਹਾਂ, ਮੰਨ ਲਓ ਕਿਸੇ ਦਾ ਹਸਬੈਂਡ ਹੈ ਜਾਂ ਕਿਸੇ ਦਾ ਬ੍ਰਦਰ ਹੈ ਜਾਂ ਕਿਸੇ ਦਾ ਮੁੰਡਾ ਹੈ ਤੇ ਉਹ ਕਿਸੇ ਨਾਲ ਫਰੈਂਡ ਸਰਕਲ 'ਚ ਹੈ, ਇੱਕ ਐਗਜ਼ਾਮਪਲ ਦੇ ਰਹੀ ਹਾਂ ਤੁਹਾਨੂੰ। ਤਾਂ ਫਰੈਂਡ ਸਰਕਲ 'ਚ ਹੈ ਤਾਂ ਕੀ ਹੈ, ਉਹ ਕੁੜੀ ਦੀ ਗਲਤੀ ਹੈ ਜਿਹਦੇ ਨਾਲ ਇਹ ਫਰੈਂਡ ਸਰਕਲ 'ਚ ਹੈ, ਉਸ ਔਰਤ ਦੀ ਗਲਤੀ ਹੈ ਜਿਹਦੇ ਨਾਲ ਇਹ ਫਰੈਂਡ ਸਰਕਲ 'ਚ ਹੈ, ਸਾਡੇ ਮੁੰਡੇ ਦੀ ਗਲਤੀ ਨਹੀਂ ਹੈ। ਇਹ ਕਿੱਧਰ ਦੀ ਸਮਝਦਾਰੀ ਹੈ? ਇਹ ਦੱਸੋ ਕਿੱਧਰ ਦੀ ਸਮਝਦਾਰੀ ਹੈ? ਗਲਤੀ ਤਾਂ ਦੋਨਾਂ ਦੀ ਹੋ ਸਕਦੀ ਆ, ਇੱਕ ਦੀ ਜ਼ਿਆਦਾ ਇੱਕ ਦੀ ਘੱਟ ਹੋ ਸਕਦੀ ਆ, ਪਰ ਇਹ ਗੱਲ ਥੋੜ੍ਹਾ ਹੀ ਹੈ ਕਿ ਸਿਰਫ ਉਸ ਦੀ ਹੀ ਗਲਤੀ ਹੈ। ਅਗਰ ਤੁਸੀਂ ਜਿੱਦਾਂ ਕਿਸੇ ਨੇ ਕਿਹਾ ਕਿ ਇੱਦਾਂ ਮਤਲਬ ਕਿ ਕੋਈ ਇਹਦੇ ਪਿੱਛੇ ਲੱਗ ਗਈ ਆ ਤੇ ਉਹ ਮਤਲਬ ਆਪਾਂ ਇੱਦਾਂ ਉਹ ਲੱਗ ਗਈ ਆ ਦਾ ਕੀ ਮਤਲਬ ਹੋਇਆ? ਇਹਨੇ ਲਗਾਈ ਤਾਂ ਉਹ ਲੱਗੀ ਨਾ, ਹੈ ਨਾ? ਤੁਸੀਂ ਇੱਕ ਇੱਕ ਚੀਜ਼ ਨੂੰ ਸਮਝਣ ਦੀ ਕੋਸ਼ਿਸ਼ ਕਰਿਓ। ਜਾਂ ਲੱਗ ਗਿਆ ਹੈ, ਜੇ ਲਗਾਇਆ ਤਾਂ ਲੱਗਿਆ ਨਾ, ਇੱਦਾਂ ਕਿੱਦਾਂ ਲੱਗ ਗਿਆ? ਤਾਂ ਹਮੇਸ਼ਾ ਹਮੇਸ਼ਾ ਜੋ ਅੱਜ ਮੇਰੀ ਗੱਲ ਕਹਿਣ ਦਾ ਮਤਲਬ ਇਹ ਹੈ ਕਿ ਹਮੇਸ਼ਾ ਹੀ ਦੋ ਪੱਖਾਂ ਦੀ ਸੁਣ ਕੇ, ਦੋ ਪਾਸੇ ਨੂੰ ਬੈਲੈਂਸ ਕਰਕੇ ਹਮੇਸ਼ਾ ਚੱਲਣਾ ਚਾਹੀਦਾ। ਹਮੇਸ਼ਾ ਹੀ ਇੱਕ ਚੀਜ਼ ਦਾ ਕਸੂਰ ਨਹੀਂ ਹੁੰਦਾ, ਇੱਕ ਜਾਣੇ ਦਾ ਕਸੂਰ ਨਹੀਂ ਹੁੰਦਾ, ਪਰ ਅਸੀਂ ਆ ਕੇ ਫੈਸਲਾ ਮਿੰਟ 'ਚ ਸੁਣਾ ਦਿੰਦੇ ਹਾਂ। ਸਾਨੂੰ ਆਪਣੇ ਦੀ ਗਲਤੀ ਦਿਖਦੀ ਨਹੀਂ ਹੈ ਤੇ ਸਾਹਮਣੇ ਵਾਲੇ ਦੇ ਉੱਤੇ ਅਸੀਂ ਹਮੇਸ਼ਾ ਦੂਜੇ ਦੇ ਮੋਢੇ 'ਤੇ ਬੰਦੂਕ ਰੱਖ ਕੇ ਦੂਜੇ ਦਾ ਕਸੂਰ ਕੱਢ ਕੇ ਬੜਾ ਹਲਕਾ ਮਹਿਸੂਸ ਕਰਦੇ ਹਾਂ, ਨਾ ਨਾ ਮੇਰਾ ਮੁੰਡਾ ਤੇ ਇਹੋ ਜਿਹਾ ਹੈ ਹੀ ਨਹੀਂ ਹੈ, ਜਾਂ ਮੇਰੀ ਕੁੜੀ ਤੇ ਇੱਦਾਂ ਹੋ ਹੀ ਨਹੀਂ ਸਕਦੀ, ਭੈਣ ਜੀ ਪਤਾ ਨਹੀਂ ਕੀ ਗੱਲ ਹੈ, ਇੱਦਾਂ ਮੁੰਡੇ ਦਾ ਕਸੂਰ ਹੈ, ਉਹਨਾਂ ਨੇ ਕੁਛ ਕਰਤਾ ਜਾਂ ਇਹਨੇ ਕੁਛ ਕਰਤਾ ਜਾਂ ਕੁੜੀ ਨੇ ਕਰਤਾ ਜਾਂ ਮੁੰਡੇ ਨੇ ਕਰਤਾ, ਜਿਸ ਕਰਕੇ ਆਹ ਚੀਜ਼ ਹੋ ਗਈ। ਕੀ ਕਰਤਾ? ਅਸੈਪਟ ਕਿਉਂ ਨਹੀਂ ਕਰਦੇ ਤੁਸੀਂ ਚੀਜ਼ਾਂ ਨੂੰ? ਕੁਛ ਨਹੀਂ ਕਰਨਾ ਕਰਾਉਣਾ, ਕੌਣ ਕਰ ਦੂਗਾ? ਕੋਈ ਪਾਗਲ ਤੁਰਿਆ ਫਿਰਦਾ, ਕੋਈ ਬੇਵਕੂਫ ਹੈ ਤੁਹਾਡੇ ਬੱਚੇ ਜਿਨ੍ਹਾਂ 'ਤੇ ਕੋਈ ਕਰ ਦੇਗਾ ਤੇ ਉਹਨੂੰ ਪਤਾ ਹੀ ਨਹੀਂ ਲੱਗੇਗਾ ਮੇਰੇ ਲਈ ਕੀ ਸਹੀ ਹੈ। ਆਹ ਸਭ ਤੋਂ ਉੱਤੇ ਨਾ ਦਿੱਤਾ ਹੈ ਨਾ ਦਿਮਾਗ ਕੁਦਰਤ ਨੇ। ਤਾਂ ਇਸ ਕਰਕੇ ਹਮੇਸ਼ਾ ਲੌਜਿਕ ਨਾਲ, ਸੱਚਾਈ ਨੂੰ ਅਸੈਪਟ ਕਰਕੇ, ਵਕਤ ਨੂੰ ਅਸੈਪਟ ਕਰਕੇ ਕਿ ਕਿਸ ਤਰ੍ਹਾਂ ਦੀ ਸਿਚੁਏਸ਼ਨ ਹੈ ਤੇ ਕਿਸ ਮੁਤਾਬਕ ਕਿਉਂ ਹੋਇਆ, ਕਿੱਦਾਂ ਹੋਇਆ, ਉਸ ਵਿੱਚੋਂ ਨਿਕਲਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ, ਨਾ ਕਿ ਪੱਲਾ ਝਾੜ ਕੇ ਵੀ ਇਹਦਾ ਨਹੀਂ ਜੀ ਕਸੂਰ, ਪਰਦਾ ਪਾ ਦਿਓ। ਪਾਉਣਾ ਚਾਹੀਦਾ, ਆਪਣਿਆਂ 'ਤੇ ਪਰਦੇ ਪਾਉਣੇ ਚਾਹੀਦੇ ਆ। ਆਪਣਾ ਝੱਗਾ ਚੱਕੇ ਤੇ ਢਿੱਡ ਆਪਣਾ ਨੰਗਾ ਹੁੰਦਾ। ਮੈਂ ਸਿਆਣਿਆਂ ਦੀ ਗੱਲ ਮੰਨਦੀ ਹਾਂ, ਪਰ ਸਿਆਣੇ ਇੱਕ ਗੱਲ ਹੋਰ ਵੀ ਤਾਂ ਕਹਿੰਦੇ ਆ, ਭਾਂਡਾ ਮਾੜਾ ਆਪਣਾ ਬਗਾਨੇ ਸਿਰ ਕੀ ਦੋਸ਼। ਤੇ ਜਦੋਂ ਆਪਣੇ ਭਾਂਡੇ ਵਿੱਚ, ਆਪਣੀ ਔਲਾਦ ਵਿੱਚ, ਆਪਣੇ ਭੈਣ ਭਾਈ ਵਿੱਚ, ਆਪਣੇ ਹਸਬੈਂਡ ਜਾਂ ਵਾਈਫ ਵਿੱਚ ਜਾਂ ਆਪਣੇ ਪਰਿਵਾਰ ਦੇ ਕਿਸੇ ਮੈਂਬਰ ਵਿੱਚ ਕੋਈ ਕਮੀ ਹੈ ਤਾਂ ਉਸਨੂੰ ਵੀ ਤਾਂ ਅਸੈਪਟ ਕਰੋ ਨਾ ਭਾਈ, ਠੀਕ ਆ ਉੱਧਰੋਂ ਹੈ ਪਰ ਇੱਧਰੋਂ ਵੀ ਤਾਂ ਹੋਇਆ ਤਾਂ ਹੀ ਹੈ। ਤਾੜੀ ਹਮੇਸ਼ਾ ਦੋ ਹੱਥ ਨਾਲ ਵੱਜਦੀ ਹੈ, ਪਰ ਕਈ ਵਾਰੀ ਇਹ ਜ਼ਰੂਰ ਹੁੰਦਾ ਕਿ ਇੱਕ ਹੱਥ ਥੱਲੇ ਤੇ ਇੱਕ ਹੱਥ ਉੱਤੇ, ਯਾਨੀ ਥੱਲੇ ਵਾਲੇ ਦਾ ਵਿਚਾਰੇ ਵਾਲੇ ਦਾ ਘੱਟ ਕਸੂਰ ਤੇ ਉੱਪਰ ਵਾਲੇ ਹੱਥ ਦਾ ਜ਼ਿਆਦਾ ਕਸੂਰ, ਕਿ ਕਈ ਵਾਰੀ ਸਿਚੁਏਸ਼ਨ ਹਾਲਾਤ ਇੱਦਾਂ ਦੇ ਹੁੰਦੇ ਜ਼ਰੂਰ ਨੇ, ਹਾਲਾਤ ਕਈ ਤਰ੍ਹਾਂ ਦੇ ਹੁੰਦੇ ਆ, ਆਪਾਂ ਮੰਨਦੇ ਹਾਂ। ਪਰ ਅੱਜ ਆਪਣੀ ਗੱਲ ਦਾ ਚਰਚਾ ਦਾ ਵਿਸ਼ਾ ਇਹ ਸੀ ਕਿ ਕੋਈ ਵੀ ਹੈ, ਕਿਸੇ ਵੀ ਤਰ੍ਹਾਂ ਦੀ ਮੁਸੀਬਤ ਲਈ ਅਗਰ ਦੋ ਜਾਣੇ ਜ਼ਿੰਮੇਵਾਰ ਨੇ ਤਾਂ ਸਿਰਫ ਤਾਂ ਸਿਰਫ ਦੂਜੇ ਉੱਤੇ ਉਂਗਲੀਆਂ ਖੜ੍ਹੀਆਂ ਨਹੀਂ ਕਰਨੀਆਂ ਚਾਹੀਦੀਆਂ। ਕੋਸ਼ਿਸ਼ ਕਰਨੀ ਚਾਹੀਦੀ ਹੈ ਪੂਰੀ ਤਰ੍ਹਾਂ ਨਾਲ ਹੱਥ ਨੂੰ ਬੈਲੈਂਸ ਕਰਕੇ ਚੱਲਣਾ ਕਿ ਭਾਈ ਕਿੱਥੇ ਕਿਹਦਾ ਕਿੱਦਾਂ ਕਸੂਰ ਸੀ, ਉਸ ਸਿਚੁਏਸ਼ਨ ਮੁਤਾਬਕ ਹਰ ਚੀਜ਼ ਦਾ ਹੱਲ ਲੱਭੋ।
ਉਹੀ ਗੱਲ, ਜੇ ਦੋ ਬੇੜੀਆਂ ਨੂੰ ਬੈਲੈਂਸ ਨਹੀਂ ਕਰ ਸਕਦੇ ਨਾ, ਦੋ ਬੇੜੀਆਂ ਨੂੰ, ਤਾਂ ਨਾ ਸਵਾਰ ਹੋਵੋ। ਇੱਕ ਬੇੜੀ ਚਲਾਉਣੀ ਅੱਜ ਕੱਲ੍ਹ ਜ਼ਿੰਦਗੀ 'ਚ ਬੜੀ ਔਖੀ ਹੋਈ ਪਈ ਹੈ, ਪਰ ਨਹੀਂ, ਆ ਸਾਡੇ ਮੋਬਾਈਲਾਂ ਨੇ ਤੇ ਸਾਡਾ ਵਾਹ ਵਾਹ ਦਿਮਾਗ ਕੀਤਾ ਪਿਆ ਹੈ, ਹੈਨਾ? ਚਲੋ, ਸਮਝਦਾਰ ਹੋ ਤੁਸੀਂ, ਇਸ਼ਾਰਾ ਸਮਝ ਗਏ ਹੋ। ਤੇ ਆਪਾਂ 11 ਮਾਰਚ 2025 ਦਿਨ ਮੰਗਲਵਾਰ ਦੀ ਦਵਾਦਸ਼ੀ ਤਿਥੀ ਤੇ ਸ਼ੁਕਲ ਪੱਖ ਚੱਲ ਰਿਹਾ ਜੋ ਫੱਗਣ ਮਹੀਨੇ ਦਾ, ਤੇ ਅਸ਼ਲੇਸ਼ਾ ਨਕਸ਼ਤਰ ਗੰਡਮੂਲ ਬਣੇ ਹੀ ਹੋਏ ਨੇ, ਹਨਾ? ਤੇ ਗ੍ਰਹਿਾਂ ਦੇ ਮੁਤਾਬਕ ਗੰਡਮੂਲ ਬਣੇ ਰਹਿਣਗੇ। ਅੱਜ ਪੂਰਾ ਦਿਨ ਅਤਿਕੰਡ ਯੋਗ ਰਹੇਗਾ। ਸਿਤਾਰੇ ਕਰਕ ਰਾਸ਼ੀ ਵਿੱਚ ਚੰਦਰਮਾ ਰਹਿਣਗੇ, ਬੁੱਧ ਦਾ ਨਕਸ਼ਤਰ ਚੱਲੇਗਾ। ਕੀ ਪ੍ਰਭਾਵ ਪਵੇਗਾ 12 ਰਾਸ਼ੀਆਂ ਤੇ, ਇਸ ਤੇ ਚਰਚਾ ਕਰਾਂਗੇ। ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਦੀ ਗੱਲ ਕਰਦੇ ਹਾਂ। ਮੇਸ਼ ਰਾਸ਼ੀ ਵਾਲਿਆਂ ਦੇ ਲਈ ਜੋ ਸਿਤਾਰੇ ਚੱਲ ਰਹੇ ਨੇ ਜੀ, ਤਕਰੀਬਨ ਦੇਖਿਆ ਜਾਵੇ ਤਾਂ ਸੂਰਜ ਸ਼ਨੀ 11ਵੇਂ ਸਥਾਨ ਵਿੱਚ ਨੇ, ਇਸ ਕਰਕੇ ਮਾਤਾ ਪਿਤਾ ਦੀ ਸਿਹਤ ਦਾ ਧਿਆਨ ਰੱਖਣਾ ਜ਼ਰੂਰੀ। ਬੁੱਧ ਦਾ ਨਕਸ਼ਤਰ ਵੀ ਮਿੱਤਰ ਨਹੀਂ ਹੈ, ਤਾਂ ਭੈਣ ਭਾਈ ਦੀ ਸਿਹਤ ਨੂੰ ਲੈ ਕੇ ਹਜੇ ਚਿੰਤਾ ਥੋੜੀ ਬਣੀ ਰਹਿ ਸਕਦੀ ਹੈ, ਕੋਈ ਆਪਰੇਸ਼ਨ ਵਗੈਰਾ ਕਿਸੇ ਦਾ ਹੋ ਸਕਦਾ ਹੈ। ਤੇ ਨਾਲ ਹੀ ਤੁਸੀਂ ਕੋਸ਼ਿਸ਼ ਕਰਨੀ ਹੈ ਅੱਜ ਵੀ ਚੱਲਦੇ ਪਾਣੀ ਵਿੱਚ ਚੌਲ ਜਲ ਪ੍ਰਵਾਹ ਕਰ ਸਕਦੇ ਹੋ। ਭੈਣ ਨਾਲ ਬਹਿਸਬਾਜ਼ੀ ਤੋਂ ਬਚੋ, ਬੁੱਧ ਸ਼ੁਭ ਰਹੇਗਾ। ਟੌਰਸ ਯਾਨੀ ਬ੍ਰਿਖ ਰਾਸ਼ੀ। ਬ੍ਰਿਖ ਰਾਸ਼ੀ ਦੇ ਲਈ ਧਨ ਬਿਜ਼ਨਸ ਕੰਮ ਕਰ ਲਈ, ਕਿਉਂਕਿ ਬੁੱਧ ਧਨ ਦਾ ਕਾਰਕ ਹੈ, ਮਿੱਤਰ ਹੈ, ਸ਼ੁੱਕਰ ਉੱਚ ਦੇ ਨਾਲ ਬਿਰਾਜਮਾਨ ਹੈ, ਇਸ ਕਰਕੇ ਸਿਤਾਰੇ ਹੋਏ ਸ਼ੁਭ। ਸ਼ੁੱਕਰ ਥੋੜਾ ਵੱਕਰੀ ਚੱਲਦਾ ਪਿਆ, ਤਾਂ ਇਸ ਕਰਕੇ ਆਪਣੀ ਸੋਚ ਨੂੰ ਬਿਲਕੁਲ ਸਹੀ ਤਰੀਕੇ ਨਾਲ ਚਲਾ ਕੇ ਜ਼ਿਆਦਾ ਪ੍ਰੋਫਿਟ ਦੇ ਲਾਲਚ ਵਿੱਚ ਕਿਤੇ ਆਪਣਾ ਪੈਸਾ ਹੀ ਨਾ ਫਸਾ ਲਿਓ, ਤਾਂ ਇਸ ਕਰਕੇ ਥੋੜਾ ਲੈਣ ਦੇਣ ਧਿਆਨ ਨਾਲ ਕਰਨਾ। ਜੈਮਿਨੀ ਯਾਨੀ ਮਿਥੁਨ ਰਾਸ਼ੀ ਵਾਲਿਆਂ ਦੇ ਲਈ ਬੁੱਧ ਦਾ ਨਕਸ਼ਤਰ ਮਿੱਤਰ, ਸਿਹਤ ਤੁਹਾਡੀ ਚੰਗੀ ਹੁੰਦੀ ਗਈ, ਕੰਮਕਾਰ ਠੀਕ ਹੋਇਆ, ਦਿਮਾਗ ਤੋਂ ਫੈਸਲੇ ਲਏ, ਘਰ ਵਿੱਚ ਇੱਜ਼ਤ ਮਾਣ ਵਧਿਆ। ਪਰੇਸ਼ਾਨੀ ਕੀ ਹੈ? ਪਰੇਸ਼ਾਨੀ ਥੋੜੀ ਗੁੱਸੇ ਕਰਕੇ ਹੈ, ਤੇ ਗੁੱਸੇ ਨੂੰ ਕੰਟਰੋਲ ਕਰਨ ਲਈ ਪਾਣੀ ਵਿੱਚ ਦੁੱਧ ਪਾ ਕੇ ਇਸ਼ਨਾਨ ਕਰੋ। ਕੈਂਸਰ ਕਰਕ ਰਾਸ਼ੀ ਵਾਲਿਆਂ ਨੂੰ ਬੁੱਧ ਦੇ ਨਕਸ਼ਤਰ ਲਈ ਸਵੇਰ ਤੋਂ ਹੀ ਤੁਲਸੀ ਦੇ ਪੱਤੇ ਦਾ ਜਾਂ ਹਰੀ ਇਲਾਇਚੀ ਦਾ ਸੇਵਨ ਕਰ ਲਓ। ਸਤਨਾ ਜਾਂ ਅੱਜ ਵੀ ਪੰਛੀਆਂ ਨੂੰ ਪਾ ਸਕਦੇ ਹੋ। ਸਿਹਤ ਥੋੜੀ ਜਿਹੀ ਡਾਵਾਂ ਡੋਲ ਰਹੇਗੀ, ਨਜ਼ਲਾ ਜ਼ੁਕਾਮ ਮੌਸਮ ਕਰਕੇ ਗਲੇ ਦੀ ਪ੍ਰੋਬਲਮ ਤੰਗ ਕਰੇਗੀ। ਪਾਣੀ 'ਚ ਤੁਸੀਂ ਹਲਦੀ ਪਾ ਕੇ ਇਸ਼ਨਾਨ ਕਰ ਸਕਦੇ ਹੋ। ਬੁੱਧ ਦਾ ਨਕਸ਼ਤਰ ਮਿੱਤਰ ਨਹੀਂ ਹੈ, ਅਗਰ ਮਸਲਸ ਦੀ ਪ੍ਰੋਬਲਮ ਹੋਵੇ ਤਾਂ ਰਿਲੈਕਸ ਕਰਨੀ ਚਾਹੀਦੀ ਹੈ, ਆਪਣੇ ਆਪ ਨੂੰ ਟਾਈਮ ਥੋੜਾ ਆਰਾਮ ਜ਼ਰੂਰ ਕਰੋ। ਲਿਓ ਯਾਨੀ ਸਿੰਘ ਰਾਸ਼ੀ ਦੀ ਗੱਲ ਕਰੀਏ ਤਾਂ ਸਿਤਾਰੇ ਸਿੰਘ ਰਾਸ਼ੀ ਵਾਲਿਆਂ ਦੇ ਨਕਸ਼ਤਰ ਬੁੱਧ ਦਾ ਮਿੱਤਰ ਹੋਣ ਕਰਕੇ ਬਿਜ਼ੀ ਰਹੋਗੇ, ਸ਼ਾਪਿੰਗ ਕਰਨ ਜਾ ਸਕਦੇ ਹੋ, ਘਰ 'ਚ ਮਹਿਮਾਨ ਆ ਸਕਦੇ ਆ, ਸਿਤਾਰੇ ਚੰਗੇ ਚੱਲਦੇ ਪਏ ਆ। ਕਿਸੇ ਨਾ ਕਿਸੇ ਤਰ੍ਹਾਂ ਨਾਲ ਕੋਸ਼ਿਸ਼ ਇਹ ਕਰਨੀ ਹੈ ਕਿ ਫਲ ਬੱਚਿਆਂ ਨੂੰ ਦੇ ਦੇਣੇ ਨੇ ਕਿ ਕੋਈ ਵੀ ਪਰੇਸ਼ਾਨੀ, ਚਾਹੇ ਪਰਿਵਾਰਿਕ ਤੌਰ ਤੇ ਹੋਵੇ, ਚਾਹੇ ਮਾਤਾ ਪਿਤਾ ਦੀ ਬੈਕ ਪੇਨ ਜਾਂ ਕੁਝ ਵੀ ਹੋਵੇ, ਮਾਨਸਿਕ ਕਲਪਾਹਟ ਥੋੜੀ ਜ਼ਿਆਦਾ ਹੈ, ਖਰਚਿਆਂ ਨੂੰ ਲੈ ਕੇ ਹੋਰ ਜ਼ਿਆਦਾ, ਤਾਂ ਪੈਸੇ ਨੂੰ ਬੈਲੈਂਸ ਕਰਕੇ ਚੱਲਣਾ ਤੁਸੀਂ। ਤੇ ਸੂਰਜ ਨੂੰ ਸ਼ੁਭ ਕਰਨ ਦੇ ਲਈ ਜਲਦੀ ਉੱਠਣਾ ਹੈ ਤੇ ਬੁੱਧ ਨੂੰ ਸ਼ੁਭ ਕਰਨ ਦੇ ਲਈ ਕੀ ਕਰਨਾ? ਹਰੀਆਂ ਸਬਜ਼ੀਆਂ ਲੰਗਰ 'ਚ ਦੇ ਦੇਣੀਆਂ ਨੇ। ਵਰਗੋ ਕੰਨਿਆ ਰਾਸ਼ੀ ਦੀ ਗੱਲ ਕਰਦੇ ਹਾਂ ਜੀ। ਸਿਤਾਰੇ ਤਕਰੀਬਨ ਕੰਨਿਆ ਰਾਸ਼ੀ ਵਾਲਿਆਂ ਦੇ ਅੱਜ ਬਿਲਕੁਲ ਸਹੀ ਜਾਣਗੇ, ਵਧੀਆ ਜਾਣਗੇ। ਤੁਹਾਡੇ ਵੀ ਘਰ ਮਹਿਮਾਨ ਆ ਸਕਦੇ ਆ ਤੇ ਜਾਂ ਤੁਸੀਂ ਕਿਤੇ ਘੁੰਮਣ ਫਿਰਨ ਜਾ ਸਕਦੇ ਹੋ। ਸ਼ਾਪਿੰਗ ਲਈ ਵੀ ਸਮਾਂ ਬਿਲਕੁਲ ਬਿਹਤਰ ਚੱਲਦਾ ਪਿਆ ਤੁਹਾਡਾ, ਲਗਜ਼ਰੀ ਚੀਜ਼ਾਂ ਤੇ ਖਰਚ ਹੋਣਗੇ। ਰਸੋਈ 'ਚ ਬੈਠ ਕੇ ਖਾਣਾ ਖਾਣਾ ਬਹੁਤ ਵਧੀਆ। ਕੁੱਤੇ ਨੂੰ ਰੋਟੀ ਪਾਓ ਤੇ ਹਰਾ ਰੰਗ ਪਾਓ ਤੇ ਨਾਲ ਹਰੀ ਇਲਾਇਚੀ ਦਾ ਸੇਵਨ ਵੀ ਕਰ ਲਓ। ਲਿਬਰਾ ਤੁਲਾ ਰਾਸ਼ੀ। ਤੁਲਾ ਰਾਸ਼ੀ ਦੇ ਲਈ ਸਿਤਾਰੇ ਚੱਲ ਰਹੇ ਨੇ ਜੀ। ਤਕਰੀਬਨ ਬੁੱਧ ਕਿਸਮਤ ਦਾ ਮਾਲਕ ਹੈ, ਤਾਂ ਕਿਸਮਤ ਦਾ ਸਾਥ ਤਾਂ ਮਿਲ ਰਿਹਾ, ਪਰ ਸੱਟ ਚੋਟ ਤੋਂ ਬਚੋ, ਫਿਸਲ ਕੇ ਗਿਰ ਸਕਦੇ ਹੋ।
ਪੈਰ ਗਿੱਟੇ ਤੇ ਸੱਟ ਲੱਗ ਸਕਦੀ ਹੈ, ਥੋੜੀ ਸਕਿਨ ਪ੍ਰੋਬਲਮ ਵੀ ਤੰਗ ਕਰ ਸਕਦੀ ਹੈ। ਪੇਟ ਦੀ ਗਰਮੀ ਤੋਂ ਬਚਣ ਲਈ ਖੂਬ ਸਾਰਾ ਪਾਣੀ ਪੀਓ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਦੇ ਲਈ ਬੁੱਧ ਦਾ ਨਕਸ਼ਤਰ ਮਿੱਤਰ ਨਾ ਹੋਣ ਕਰਕੇ ਅਣਚਾਹੇ ਮਨ ਨਾਲ ਕੋਈ ਕੰਮ ਨਹੀਂ ਕਰਨਾ, ਬਹੁਤ ਹੀ ਮਨ ਨੂੰ ਸਟੇਬਲ ਕਰਕੇ ਹਰ ਕੰਮ ਕਰਨਾ। ਥੋੜਾ ਜਿਹਾ ਲੇਜ਼ੀਪਨ ਰਹੇਗਾ, ਥੋੜਾ ਜਿਹਾ ਮਨ ਡਾਵਾਂਡੋਲ ਰਹੇਗਾ, ਕੋਈ ਕੰਮ ਕੀਤਾ ਜਾਵੇ ਜਾਂ ਨਾ ਕੀਤਾ ਜਾਵੇ। ਠੀਕ ਹੈ, ਕਈ ਵਾਰੀ ਮਨ ਮਾਰ ਕੇ ਵੀ ਕੰਮ ਕਰਨੇ ਪੈਂਦੇ ਆ, ਪਰ ਬੁੱਧ ਦਾ ਨਕਸ਼ਤਰ ਮਿੱਤਰ ਨਾ ਹੋਣ ਕਰਕੇ ਇਮੋਸ਼ਨਲ ਜ਼ਿਆਦਾ ਨਹੀਂ ਹੋਣਾ, ਆਪਣੇ ਦਿਮਾਗ ਤੇ ਜ਼ਿਆਦਾ ਬੋਝ ਨਹੀਂ ਲੈਣਾ, ਹਰਾ ਰੰਗ ਤੇ ਨੀਲਾ ਰੰਗ ਨਹੀਂ ਪਾਉਣਾ। ਸੈਜੀਟੇਰੀਅਸ ਧਨੂ ਰਾਸ਼ੀ ਦੀ ਗੱਲ ਕਰੀਏ ਤਾਂ ਚੰਦਰ ਅੱਜ 8ਵੇਂ ਸਥਾਨ ਵਿੱਚ ਹੈ ਤੇ 8ਵੇਂ ਸਥਾਨ ਵਿੱਚ ਹੋਣ ਕਰਕੇ ਥੋੜੀ ਜਿਹੀ ਉਦਾਸੀ ਹੈ। ਥੋੜਾ ਮਿਊਜ਼ਿਕ ਸੁਣੋ, ਥੋੜੀ ਉਹ ਜਗ੍ਹਾ ਛੱਡ ਦਿਓ ਤੇ ਪੁਰਾਣੀਆਂ ਗੱਲਾਂ ਨੂੰ ਯਾਦ ਕਰਨ ਦੀ ਬਜਾਏ ਆਉਣ ਵਾਲੇ ਸਮੇਂ ਦੇ ਲਈ ਥੋੜੀ ਤੁਸੀਂ ਖੁਸ਼ੀ ਨਾਲ ਆਉਣ ਵਾਲੇ ਸਮੇਂ ਦਾ welcome ਕਰੋ ਕਿ ਵਧੀਆ ਹੀ ਹੋਣਾ, ਕੋਈ ਨਹੀਂ ਹੈ। ਯਾਨੀ ਸਕਾਰਾਤਮਕ ਸੋਚ ਤੁਹਾਡੀ ਤੁਹਾਨੂੰ ਐਨਰਜੀ ਨੂੰ ਸ਼ੁਭ ਕਰੇਗੀ ਤੇ ਨਾਲ ਹੀ ਜੋ ਚੰਦਰ 8ਵੇਂ ਸਥਾਨ ਵਿੱਚ ਹੈ, ਇਸ ਕਰਕੇ ਪਤਾਸੇ ਦਾ ਸੇਵਨ ਅੱਜ ਵੀ ਕਰੋ। ਕੈਪਰੀਕੌਨ ਮਕਰ ਰਾਸ਼ੀ ਵਾਲਿਆਂ ਦੇ ਲਈ ਧਨ, ਬਿਜ਼ਨਸ, ਕੰਮ ਕਾਰ ਲਈ ਸਿਤਾਰੇ ਚੰਗੇ ਆ। ਬੁੱਧ ਦਾ ਨਕਸ਼ਤਰ ਮਿੱਤਰ ਹੈ, ਕਿਸਮਤ ਦਾ ਸਾਥ ਮਿਲੇਗਾ, ਰੁਕੇ ਕੰਮ ਹੋਣਗੇ। ਕੰਮਾਂ ਕਾਰਾਂ ਨੂੰ ਤਰਕੀਬ ਨਾਲ ਕਰਨ ਦੇ ਲਈ ਤੁਹਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ। ਸਰਕਲ ਤੇ ਭਰੋਸਾ ਨਹੀਂ ਕਰਨਾ ਚਾਹੀਦਾ। ਧਨ, ਬਿਜ਼ਨਸ, ਪੈਸਾ ਆ ਜਾਏਗਾ। ਚਾਂਦੀ ਦੇ ਗਲਾਸ 'ਚ ਪਾਣੀ ਪੀਓ। ਅਕਿਊਰਸ ਯਾਨੀ ਕੁੰਭ ਰਾਸ਼ੀ ਵਾਲਿਆਂ ਦੇ ਲਈ ਬੁੱਧ ਦਾ ਨਕਸ਼ਤਰ ਠੀਕ ਠਾਕ ਹੈ, ਨਾ ਮਿੱਤਰ ਹੈ ਤੇ ਨਾ ਹੀ ਕਹਿ ਸਕਦੇ ਹਾਂ ਕੋਈ ਨੁਕਸਾਨ ਕਰਨ ਵਾਲਾ। ਸ਼ੁੱਕਰ ਉੱਚ ਦਾ ਧਨ ਦੇ ਰਿਹਾ, ਬਿਜ਼ਨਸ ਦਿਖ ਰਿਹਾ ਹੈ, ਠੀਕ ਹੈ। ਹਾਂ, ਇਹ ਠੀਕ ਹੈ ਕਿ ਪੂਰੀ ਤਰ੍ਹਾਂ ਨਾਲ ਉਸਦੀ ਰਿਕਵਰੀ ਨਹੀਂ ਹੋ ਰਹੀ ਜਾਂ ਕੈਸ਼ ਇਨ ਹੈਂਡ ਦੀ ਥੋੜੀ ਕਮੀ ਆ ਰਹੀ ਹੈ, ਪਰ ਨੁਕਸਾਨ ਕਿਸੇ ਤਰ੍ਹਾਂ ਦਾ ਨਹੀਂ ਹੈ। ਸ਼ੁੱਕਰ ਨੂੰ ਸ਼ੁਭ ਕਰਨਾ, ਤੁਸੀਂ ਗਾਂ ਨੂੰ ਲਗਾਤਾਰ ਰੋਟੀ ਪਾਉਣੀ ਹੈ ਤੇ ਧਾਰਮਿਕ ਸਥਾਨ ਤੇ ਆਲੂ ਜਾਂ ਕਪੂਰ ਰੱਖ ਸਕਦੇ ਹੋ। ਪਾਈਸਿਸ ਯਾਨੀ ਮੀਨ ਰਾਸ਼ੀ ਦੀ ਗੱਲ ਕਰੀਏ ਤਾਂ ਪਰਸਨੈਲਿਟੀ ਅੱਛੀ, ਕੰਮਕਾਰ ਅੱਛਾ, ਬੁੱਧ ਦਾ ਨਕਸ਼ਤਰ ਮਿੱਤਰ ਹੀ ਹੈ, ਬਿਜ਼ਨਸ ਡੀਲ ਕੋਈ ਹੋ ਸਕਦੀ ਹੈ, ਪਰ ਉਹੀ ਗੱਲ, ਇਨਵੈਸਟਮੈਂਟ ਜ਼ਿਆਦਾ ਨਹੀਂ ਕਰਨੀ, ਆਪਣੇ ਕੰਮਾਂ ਕਾਰਾਂ ਦੇ ਭੇਤ ਕਿਸੇ ਨੂੰ ਨਹੀਂ ਦੇਣੇ। ਵਾਧੂ ਜੀ ਥੋੜੀ ਖੱਜਲ ਖਵਾਰੀ ਹਜੇ ਦਿਮਾਗੀ ਤੌਰ ਤੇ ਰਹੇਗੀ। ਅੱਖ ਦਾ ਫੜਕਣਾ, ਅੱਖਾਂ ਤੇ ਸੱਟ ਲੱਗਣਾ ਥੋੜਾ ਜਿਹਾ ਡਿਸਟਰਬ ਕਰੇਗਾ ਕਿ ਪਤਾ ਨਹੀਂ ਕੀ ਹੈ, ਅਜੀਬ ਜਿਹਾ ਡਰ ਬਣੇਗਾ, ਪਰ ਕੋਈ ਨੁਕਸਾਨ ਨਹੀਂ। ਆਪਣੇ ਆਪ ਨੂੰ ਐਨਰਜੀ ਸ਼ੁਭ ਦੇਣੀ ਹੈ ਤੇ ਪਾਣੀ 'ਚ ਦੁੱਧ ਪਾ ਕੇ ਇਸ਼ਨਾਨ ਕਰਨਾ, ਠੀਕ ਹੈ। ਇਹ ਸੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਦੱਸਿਆ ਗ੍ਰਹਿਾਂ ਨੂੰ ਕਿੱਦਾਂ ਸ਼ੁਭ ਕਰ ਸਕਦੇ ਆ। ਪਾਣੀ ਦੀ ਟੈਂਕੀ ਜੋ ਹੈ ਨਾ, ਆਪਾਂ ਘਰ ਵਿੱਚ ਰੱਖਦੇ ਆ। ਵੈਸੇ ਤਾਂ ਜੋ ਵਾਸਤੂ ਦੇ ਮੁਤਾਬਕ ਸਾਊਥ ਵੈਸਟ, ਸੌਰੀ, ਹਾਂ, ਸਾਊਥ ਵੈਸਟ ਯਾਨੀ ਕਿ ਦੱਖਣ ਪੱਛਮ, ਦੱਖਣ ਪੱਛਮ ਕੋਨੇ ਦੇ ਵਿੱਚ ਟੈਂਕੀ ਰੱਖੀ ਜਾਂਦੀ ਹੈ, ਇਸ ਕਰਕੇ ਕਿ ਉਹ ਭਾਰੀ ਹੁੰਦੀ ਹੈ, ਹੈਵੀ ਹੁੰਦੀ ਹੈ ਤੇ ਹੈਵੀ ਚੀਜ਼ਾਂ ਉੱਥੇ ਰੱਖੀਆਂ ਜਾਂਦੀਆਂ ਨੇ। ਪਰ ਸਾਊਥ ਵੈਸਟ 'ਚ ਪਾਣੀ ਨਹੀਂ ਹੋਣਾ ਚਾਹੀਦਾ, ਇਹ ਅਲੱਗ ਚੀਜ਼ ਆ। ਪਰ ਚਲੋ, ਕਿਉਂਕਿ ਇਹ ਵਾਸਤੂ ਵਿੱਚ ਕਿਹਾ ਗਿਆ ਕਿ ਭਾਰੀਆਂ ਚੀਜ਼ਾਂ ਸਾਊਥ ਵੈਸਟ ਦਿਸ਼ਾ 'ਚ ਰੱਖੋ, ਤਾਂ ਉਸ ਜਗ੍ਹਾ ਤੇ ਟੈਂਕੀ ਬਣਾ ਕੇ ਰੱਖਣਾ ਕੋਈ ਜ਼ਿਆਦਾ ਨੁਕਸਾਨ ਵੀ ਨਹੀਂ ਕਰਦਾ। ਪਰ ਧਿਆਨ ਕੀ ਰੱਖਣ ਵਾਲੀ ਗੱਲ ਹੈ ਕਿ ਕਦੇ ਵੀ ਟੈਂਕੀ ਓਵਰਫਲੋ ਨਹੀਂ ਹੋਣੀ ਚਾਹੀਦੀ, ਪਾਣੀ ਉਸ ਦੇ ਬਾਹਰ ਨਹੀਂ ਆਉਣਾ ਚਾਹੀਦਾ। ਜੇ ਉੱਥੇ ਕੋਈ ਟੂਟੀ ਲੱਗੀ ਹੈ ਤਾਂ ਚੋਂਦੀ ਨਹੀਂ ਰਹਿਣੀ ਚਾਹੀਦੀ। ਜੇ ਉੱਥੇ ਪਾਣੀ ਗਿਰੇਗਾ ਤਾਂ ਚੰਦਰ ਰਾਹੂ ਦਾ ਯੋਗ ਬਣ ਜਾਏਗਾ। ਹਾਂ, ਪਾਣੀ ਬੰਦ ਪਿਆ ਹੈ, ਹੈਵੀ ਪਿਆ, ਭਾਰਾ ਪਿਆ, ਤਾਂ ਉਹ ਤੇ ਚੱਲ ਰਿਹਾ ਤੇ ਆ ਰਿਹਾ ਤੇ ਚੱਲ ਰਿਹਾ, ਚਲੋ ਇਸ ਦਾ ਆਪਾਂ ਲੌਜਿਕ ਸਮਝ ਵੀ ਸਕਦੇ ਹਾਂ, ਪਰ ਪਾਣੀ ਉੱਥੇ ਓਵਰਫਲੋ ਕਰਾਉਣ ਤੋਂ ਬਚਣਾ ਚਾਹੀਦਾ, ਨਹੀਂ ਤਾਂ ਚੰਦਰ ਰਾਹੂ ਦਾ ਯੋਗ ਮਾਨਸਿਕ ਪਰੇਸ਼ਾਨੀਆਂ ਵਧਾ ਦੇਗਾ। ਇਸੀ Vaastu Tip. ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।